ਸਾਰਿਆਂ ਦੀਆਂ।
ਲਾਓ, ਨਾਅਰੇਬਾਜ਼ੀ ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਸਕੱਤਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਟੀਟੀ ਯੂਨੀਅਨ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਈਟੀਟੀ ਯੂਨੀਅਨ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਟੀਟੀ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੇ ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ।
ਮੈਂ ਸੁਰਿੰਦਰਪਾਲ, ਗੁਰਦਾਸਪੁਰ। ਅੱਜ ਅਸੀਂ ਉਨਾਹਠ ਸੌ ਚੁਰਾਨਵੇਂ ਭਰਤੀ ਨੂੰ ਲੈ ਕੇ ਇੱਥੇ ਇਕੱਠੇ ਹੋਏ ਹਾਂ। ਅੱਜ ਬੈਕਲੌਗ ਨੂੰ ਪੂਰਾ ਕਰਾਉਣ ਦੇ ਲਈ, ਜਿਹੜਾ ਉਨੱਤੀ ਸੌ ਚੁਰਾਨਵੇਂ ਬੈਕਲੌਗ ਉਨਾਹਠ ਸੌ ਚੁਰਾਨਵੇਂ ਭਰਤੀ ਵਿੱਚ ਆਇਆ ਸੀ, ਉਸ ਬੈਕਲੌਗ ਨੂੰ ਪੂਰਾ ਕਰਾਉਣ ਦੇ ਲਈ ਨਵੀਂ ਕਮੇਟੀ ਦਾ ਗਠਨ ਕੀਤਾ ਗਿਆ। ਸੋ ਬੈਕਲੌਗ ਨੂੰ ਲੈ ਕੇ ਸਰਕਾਰ ਹੈ ਜਿਹੜੀ ਉਹ ਕੰਨੀ ਵੱਟ ਰਹੀ ਹੈ। ਸੋ ਸਰਕਾਰ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਬੈਕਲੌਗ ਮਾਨਯੋਗ ਸੁਪਰੀ- ਸੁਪਰੀਮ ਕੋਰਟ ਦੇ ਹੁਕਮਾਂ ਦੇ ਮੁਤਾਬਕ ਜਿਹੜਾ ਉਹ ਪਹਿਲਾਂ ਭਰਿਆ ਜਾਣਾ ਬਣਦਾ ਹੈ। ਪਰ ਸਰਕਾਰ ਨੇ ਜਿਹੜਾ ਚੌਵੀ ਸੌ ਸਮਥਿੰਗ ਦੀ ਜਿਹੜੀ ਲਿਸਟ ਪਾ ਕੇ ਤਾਂ ਜਿਹੜਾ ਇਹਨੂੰ ਠੰਡੇ ਬਸਤੇ ਵਿੱਚ ਜਿਹੜਾ ਭਰਤੀ ਨੂੰ ਜਿਹੜਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹ ਕੰਮ ਆ ਜਿਹੜਾ ਪਿਛਲੀਆਂ ਸਰਕਾਰਾਂ ਵਾਂਗ ਜਿਹੜਾ ਤੁਸੀਂ ਕਰਨ ਜਾ ਰਹੇ ਹੋ, ਆਪਾਂ ਚੱਲਣ ਨਹੀਂ ਦੇਣਾ। ਜਿਨ੍ਹਾਂ ਸਾਥੀਆਂ ਦੀ ਲਿਸਟ ਆ ਚੁੱਕੀ ਆ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਸਕੂਲਾਂ ਦੇ ਵਿੱਚ ਜੁਆਇਨ ਕਰਵਾਇਆ ਜਾਵੇ ਔਰ ਜਿਹੜੀ ਰਹਿੰਦੀ ਭਰਤੀ ਆ, ਉਹਦੀ ਜਿਹੜੀ ਸਕਰੂਟਨੀ ਕਰਵਾ ਕੇ ਤਾਂ ਉਹਦੀ ਵੀ ਜਿਹੜੀ ਲਿਸਟ ਤਿਆਰ ਕਰਕੇ ਤਾਂ ਜਿਹੜੀ ਆ ਸਾਨੂੰ ਸਕੂਲਾਂ ਦੇ ਵਿੱਚ ਪਹੁੰਚਾਇਆ ਜਾਵੇ, ਕਿਉਂਕਿ ਮਾਨਯੋਗ ਅ, ਹਾਈ ਕੋਰਟ ਦੇ ਹੁਕਮ ਵੀ ਜਿਹੜੇ ਉਹ ਇਹੀ ਕਹਿੰਦੇ ਨੇ ਕਿ ਛੇ ਮਹੀਨੇ ਦੇ ਅੰਦਰ ਅੰਦਰ ਇਹ ਭਰਤੀ ਮੁਕੰਮਲ ਕੀਤੀ ਜਾਵੇ। ਪਰ ਸਰਕਾਰ ਇਹ ਨਾ ਸੋਚ ਕੇ ਬਹਿ ਗਏ ਕਿ ਅਸੀਂ ਛੇ ਮਹੀਨਿਆਂ ਦੇ ਵਿੱਚ ਸ਼ੁਰੂਆਤ ਕਰਨੀ ਹੈ। ਸੋ ਇਹ ਸ਼ੁਰੂਆਤ ਨਹੀਂ, ਇਹਨੂੰ ਮੁਕੰਮਲ ਕਰਨਾ ਹੈ। ਜੇਕਰ ਸਰਕਾਰ ਮੁਕੰਮਲ ਕਰਨ ਤੋਂ ਪਾਲਾ ਵੱਟਦੀ ਹੈ ਤੇ ਅਸੀਂ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਸੰਘਰਸ਼ ਲਈ ਬਿਲਕੁਲ ਤਿਆਰ ਬਰ ਤਿਆਰ ਹਾਂ। ਕਿਸੇ ਵੇਲੇ ਵੀ ਸੰਘਰਸ਼ ਜਿਹੜਾ ਉਹ ਵਿੱਢਿਆ ਜਾ ਸਕਦਾ। ਸੋ ਸਰਕਾਰ ਨੂੰ ਅਸੀਂ ਅ, ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਬੈਕਲੌਗ ਹੈ, ਇਹਦਾ ਪ੍ਰੋਸੈਸ ਹੈ ਜਿਹੜਾ ਜਲਦੀ ਤੋਂ ਜਲਦੀ ਤੋਰਿਆ ਜਾਵੇ। ਜੇਕਰ ਬੈਕਲੌਗ ਦੇ ਪ੍ਰੋਸੈਸ ਨੂੰ ਜਿਹੜਾ ਢਿੱਲੇ ਬਸਤੇ ਦੇ ਵਿੱਚ ਪਾਇਆ ਗਿਆ ਤਾਂ ਸਰਕਾਰ ਨੂੰ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਤਿੱਖੇ ਸੰਘਰਸ਼ ਦਾ ਸਾਹਮਣਾ ਕਰਨਾ ਪਏਗਾ। ਨਾਲ ਦੇ ਗੁਆਂਢੀ ਰਾਜ ਹਰਿਆਣਾ ਦੇ ਵਿੱਚ ਜਿਹੜੀਆਂ ਇਲੈਕਸ਼ਨ ਹੋਣ ਜਾ ਰਹੇ ਨੇ, ਤਾਂ ਉੱਥੇ ਅਸੀਂ ਭਾਰੀ ਮਾਤਰਾ ਦੇ ਵਿੱਚ ਕੇਡਰ ਨੂੰ ਲੈ ਕੇ ਤਾਂ ਉੱਥੇ ਇਹਨਾਂ ਦਾ ਤਿੱਖੇ ਰੂਪ ਦੇ ਵਿੱਚ ਜਿਹੜਾ ਵਿਰੋਧ ਜਿਹੜਾ ਉਹ ਜ਼ਰੂਰ ਕਰਾਂਗੇ।
ਸੁਰਿੰਦਰਪਾਲ ਸਾਥੀ ਨੇ ਸਾਰੀ ਗੱਲ ਤੁਹਾਨੂੰ ਦੱਸ ਹੀ ਦਿੱਤੀ ਹੈ ਵੀ ਕਿਸ ਤਰੀਕੇ ਨਾਲ ਅਸੀਂ ਅੱਜ ਨਵੀਂ ਮੀਟਿੰਗ ਦਾ ਗਠਨ ਕੀਤਾ ਗਾ। ਅ, ਸਾਡੀ ਇਹੀ ਮੰਗ ਹੈ ਵੀ ਸਰਕਾਰ ਜਿਹੜੀ ਚੌਵੀ ਸੌ ਅਠਾਹਠ ਦੀ ਲਿਸਟ ਆਈ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਸਕੂਲਾਂ 'ਚ ਜੁਆਇਨ ਕਰਵਾਵੇ ਤੇ ਬਾਕੀ ਜਿਹੜਾ ਬੈਕਲੌਗ ਆ ਸਾਡਾ, ਉਹਦਾ ਪ੍ਰੋਸੈਸ ਪੰਦਰਾਂ ਦਿਨਾਂ ਦੇ ਵਿੱਚ ਸ਼ੁਰੂ ਕਰ ਦਿੱਤਾ ਜਾਵੇ। ਨਹੀਂ ਤਾਂ ਜਿਵੇਂ ਅਸੀਂ ਅ, ਅ, ਕਾਂਗਰਸ ਸਰਕਾਰ ਦਾ ਕੁਝ ਰਹਿਣ ਨਹੀਂ ਸੀ ਦਿੱਤਾ, ਉਵੇਂ ਅਸੀਂ ਇਹਨਾਂ ਦਾ ਭੰਡੀ ਪ੍ਰਚਾਰ ਕਰਾਂਗੇ। ਰਹਿਣ ਅਸੀਂ ਆਮ ਆਦਮੀ ਪਾਰਟੀ ਦਾ ਵੀ ਨਹੀਂ ਕੁਝ ਦੇਣਾ। ਇਹ ਸਾਡੀ ਸਰਕਾਰ ਨੂੰ ਸਿੱਧੀ ਸਿੱਧੀ ਚੇਤਾਵਨੀ ਹੈ ਤੋਂ ਈਟੀਟੀ ਯੂਨੀਅਨ ਵੱਲੋਂ।